ਨਵਾਂ ਹੋਵੇ ਕਿਸਾਨ ਚਾਹੇ ਕੋਈ ਪੁਰਾਣਾ ਹੋਵੇ, ਇੱਕ ਵਾਰੀ ਵੀਡੀਓ ਤੇ ਖੜ ਕੇ ਜਾਇਓ, ਮੇਰਾ ਜਿਹੜਾ ਸੁਨੇਹਾ ਉਹ ਸੁਣ ਲਿਓ। ਜੋ ਵੀਡੀਓ ਪਾਉਣ ਦਾ ਮਕਸਦ ਹੈ, ਜੋ ਤੁਸੀਂ ਇੰਨੇ ਖੇਤੀਬਾੜੀ ਦੇ ਸੰਦ ਦੇਖ ਰਹੇ ਹੋ, ਇਹਨਾਂ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਵੀ ਫਿਰੋਜ਼ਪੁਰ ਕੋਲੇ ਸੰਦੇ ਹਾਸ਼ਮ ਪਿੰਡ ਆ, ਜਿੱਥੇ ਤੁਹਾਨੂੰ ਖੇਤੀਬਾੜੀ ਦੇ ਰਿਲੇਟਡ ਜਿੰਨੇ ਵੀ ਸੰਦ ਆਉਂਦੇ ਨੇ, ਜਿੰਨੇ ਵੀ ਇੰਡਸਟਰੀ ਦੇ ਵਿੱਚ, ਸਾਰੇ ਤੁਹਾਨੂੰ ਕਿਰਾਏ ਤੇ ਮਿਲ ਜਾਣਗੇ। ਖੇਤੀਬਾੜੀ ਦਾ 150 ਸੰਦ ਘੱਟੋ ਘੱਟ ਬਾਈ ਕੋਲੇ ਹਜੇ ਮੌਜੂਦਾ ਖੜਾ, ਇਹ ਤੋਂ ਵੱਧ ਵੀ ਕਲੈਕਸ਼ਨ ਕਰ ਲੈਣਗੇ। ਮੋਟੀ ਮੋਟੀ ਜੇ ਮੈਂ ਤੁਹਾਨੂੰ ਗਿਣਤੀ ਮਰਾਦਾ ਤਾਂ 11 ਆਲੂ ਵਾਲੀਆਂ ਮਸ਼ੀਨਾਂ, 6 ਸੈੱਟ ਤਵੀਆਂ ਦੇ ਖੜੇ ਆ, 6 ਰੂਟਾਵੇਟਰ ਨੇ, 2 ਚੌਪਰ ਨੇ। ਜਿੰਨੇ ਮਰਜ਼ੀ ਸੰਦ ਲਓ ਖੇਤੀਬਾੜੀ ਦੇ ਰਿਲੇਟਡ ਕਿਰਾਏ ਦੇ ਉੱਤੇ। ਤੁਹਾਨੂੰ ਫੋਨ ਨੰਬਰ ਚੱਲ ਰਿਹਾ, ਬਸ ਫੋਨ ਨੰਬਰ ਲਾਉਣਾ ਹੈ। ਕੋਈ ਸੰਦ ਤੁਹਾਨੂੰ ਖੇਤੀਬਾੜੀ ਦੇ ਰਿਲੇਟਡ ਚਾਹੀਦਾ, ਤੁਸੀਂ ਨੰਬਰ ਲਾ ਕੇ ਗੱਲਬਾਤ ਕਰ ਸਕਦੇ ਹੋ। ਦੂਰ ਨੇੜੇ ਦੇ ਬੰਦਿਆਂ ਲਈ, ਸਾਰਿਆਂ ਦੇ ਲਈ ਸੁਵਿਧਾ ਉਪਲਬਧ ਆ। ਨੰਬਰ ਚੱਲ ਰਿਹਾ, ਨੰਬਰ ਲਾ ਦਿਓ, ਪਹੁੰਚ ਵੀ ਕਰ ਦਿੰਦੇ ਸੰਦਾਂ ਦੀ, ਤੇ ਸੰਦ ਜਿਹੜਾ ਤੁਹਾਨੂੰ ਚਾਹੀਦਾ ਉਹਦੀ ਖਾਤਰ ਅਵੇਲੇਬਲ ਨੇ।